ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਪੰਜਾਬ ਦੇ ਵਿੱਚ ਬੜਾ ਆਪਣੇ ਸਾਰੇ ਭਰਾ ਕਹਿੰਦੇ ਆ ਕਿ ਪਾਣੀ ਜੋ ਆ, ਇਹ ਜੋ ਰਾਇਪੇਰੀਅਨ ਕਾਨੂੰਨ ਆ ਵੀ ਜਿਹਦੇ ਦਰਿਆ ਜਿਹੜੇ ਸੂਬੇ ਦੇ ਵਿੱਚੋਂ ਦੀ ਲੰਘਦਾ ਜਾਂ ਜਿਹੜੇ ਸੂਬੇ ਨੂੰ ਉਸ ਦਰਿਆ ਦਾ ਜਾਂ ਨਦੀ ਦਾ ਨੁਕਸਾਨ ਝੱਲਣਾ ਪੈਂਦਾ ਜਾਂ ਹੜ੍ਹ ਆਉਂਦੇ ਆ, ਤੇ ਉਹਦੇ ਉੱਤੇ ਰਾਈਟ ਵੀ ਉਸੇ ਸੂਬੇ ਦਾ ਹੁੰਦਾ, ਕਿਉਂਕਿ ਜੇ ਉਹਦਾ ਨੁਕਸਾਨ ਜਿਹੜੀ ਸਟੇਟ ਝੱਲਦੀ ਆ, ਉਹਦਾ ਫਾਇਦਾ ਵੀ ਉਸੇ ਸਟੇਟ ਦਾ ਹੱਕ ਹੁੰਦਾ। ਇਹ ਪੂਰੇ ਜੋ ਰਾਈਪੇਰੀਅਨ ਕਾਨੂੰਨ ਦੇ ਅਕੋਰਡਿੰਗ ਇਹ ਸਿਸਟਮ ਬਣਾਇਆ ਗਿਆ, ਪੂਰੀ ਦੁਨੀਆ ਦਾ ਇਹੀ ਸਿਸਟਮ ਆ। ਪਰ ਭਾਰਤ ਦੇ ਵਿੱਚ ਵੀ ਦੂਜੇ ਸਾਰੀਆਂ ਜਗ੍ਹਾ ਜੇ ਕਿਤੇ ਨਦੀਆਂ ਜਾਂ ਦਰਿਆ ਨੇ, ਉਹ ਸਾਰੇ ਸੂਬਿਆਂ ਦਾ ਆਪੋ ਆਪਣਾ ਸਿਸਟਮ ਆ, ਆਪੋ ਆਪਣਾ ਉਹਨਾਂ ਦੇ ਜੋ ਕੰਟਰੋਲ ਉਹਨਾਂ ਦੇ ਅੰਡਰ ਹੈ। ਸਿਰਫ ਪੰਜਾਬ, ਹਰਿਆਣਾ ਤੇ ਰਾਜਸਥਾਨ ਤੇ ਹਿਮਾਚਲ, ਇਹ ਸਟੇਟਾਂ ਨੂੰ ਸਾਰਿਆਂ ਨੂੰ ਯਾਨੀ ਕਿ ਇਸ ਝਮੇਲੇ ਦੇ ਵਿੱਚ ਪਾਇਆ ਗਿਆ। ਤੇ ਪਾਣੀ ਇਹਦਾ ਜੋ ਰਾਈਪੇਰੀਅਨ ਸਿਧਾਂਤ ਦੇ ਤਹਿਤ ਜੇ ਦੇਖੀਏ ਆਪਾਂ ਵੀ ਜੋ ਦਰਿਆ ਆਪਣੇ ਪੰਜਾਬ ਦੇ ਵਿੱਚ ਦੀ ਲੰਘਦੇ ਆ, ਨਾ ਤਾਂ ਰਾਜਸਥਾਨ ਨੂੰ ਟੱਚ ਕਰਦੇ ਆ, ਨਾ ਉਹ ਹਰਿਆਣੇ ਨੂੰ ਟੱਚ ਕਰਦੇ ਆ। ਤੇ ਚਲੋ ਜੇ ਹਰਿਆਣਾ ਆਪਣੇ ਚੋਂ ਨਿਕਲਿਆ, ਜੇ ਇਸ ਕਰਕੇ ਉਹਨਾਂ ਦਾ ਹੱਕ ਆਪਾਂ ਮੰਨ ਲਈਏ, ਤੇ ਚਲੋ ਹਰਿਆਣਾ ਤਾਂ ਚਲੋ ਆਪਣੇ ਚੋਂ ਹੀ ਨਿਕਲਿਆ, ਉਹਦਾ ਆਪਾਂ ਇਹ ਗੱਲ ਮੰਨ ਲੈਂਦੇ। ਤੇ ਰਾਜਸਥਾਨ ਤਾਂ ਨਾ ਆਪਾਂ ਨੂੰ ਟੱਚ ਕਰਦਾ, ਨਾ ਰਾਜਸਥਾਨ ਦਾ ਕੋਈ ਇਹਦੇ ਉੱਤੇ ਹੱਕ ਬਣਦਾ। ਤੇ ਫੇਰ ਵੀ ਦੇਖ ਲਓ, ਚੌਦਾਂ ਹਜ਼ਾਰ ਕਿਊਸਿਕ ਪਾਣੀ ਰਾਜਸਥਾਨ ਨੂੰ ਦਿੱਤਾ ਜਾ ਰਿਹਾ ਹੈ। ਅੱਠ ਹਜ਼ਾਰ ਤੋਂ ਲੈ ਕੇ ਚੌਦਾਂ ਤੱਕ ਜੋ ਉਹਦਾ ਹਾਈਐਸਟ ਜੋ ਪਾਣੀ ਦੀ ਕੰਪੈਸਿਟੀ ਹੈ ਚੌਦਾਂ ਹਜ਼ਾਰ ਕਿਊਸਿਕ, ਤੇ ਲੋ ਆ ਅੱਠ ਅੱਠ ਤੋਂ ਲੈ ਕੇ ਚੌਦਾਂ ਦੇ ਵਿੱਚ ਵਿੱਚ ਉਹਨਾਂ ਨੂੰ ਆਪਾਂ ਪਾਣੀ ਦੇ ਰਹੇ ਹਾਂ ਲਗਾਤਾਰ, ਭਾਵੇਂ ਕਿੰਨੀ ਵੀ ਕਿੱਲਤ ਹੋਵੇ ਪੰਜਾਬ 'ਚ। ਜਿਹੜਾ ਸਤਲੁਜ ਤੇ ਬਿਆਸ ਦਰਿਆ ਦਾ ਪਾਣੀ ਹੈ, ਉਹਨੂੰ ਮੈਨੇਜ ਕਰਕੇ, ਸਟੋਰ ਕਰਕੇ ਉਹ ਸਾਰਾ ਪਾਣੀ ਉਧਰ ਨੂੰ ਆਪਾਂ ਲਗਾਤਾਰ ਭੇਜਦੇ ਹਾਂ, ਪੂਰਾ ਸਾਲ ਚੱਲਦਾ। ਤੇ ਉਹਦੇ ਵਿੱਚੋਂ ਆਪਾਂ ਨੂੰ ਛੇ ਹਜ਼ਾਰ ਕਿਊਸਿਕ ਇੱਕ ਨਹਿਰ ਹੋਰ ਕੱਢੀ ਉਹ ਪੰਜਾਬ ਦੇ ਲਈ, ਛੇ ਤੋਂ ਲੈ ਕੇ ਗਿਆਰਾਂ ਬਾਰਾਂ ਹਜ਼ਾਰ ਕਿਊਸਿਕ ਤੱਕ ਉਹਦਾ ਪਾਣੀ ਜਾਂਦਾ। ਤੇ ਬਾਕੀ ਪੈਂਹਠ ਸੌ, ਛੇ ਹਜ਼ਾਰ, ਪੈਂਹਠ ਸੌ ਇੰਨਾ ਕੀ ਰਹਿੰਦਾ ਉਹ ਪਾਣੀ, ਤੇ ਉਹ ਪੰਜਾਬ ਨੂੰ ਦਿੱਤਾ ਜਾ ਰਿਹਾ, ਜੋ ਹਰੀਕੇ ਹੈੱਡ ਤੋਂ ਜੋ ਦੋ ਕਨਾਲ ਨਿਕਲਦੀਆਂ, ਇੱਕ ਰਾਜਸਥਾਨ ਲਈ ਤੇ ਇੱਕ ਪੰਜਾਬ ਫੀਡਰ ਦੀ। ਤੇ ਉਹਨਾਂ ਸਟੇਟਾਂ ਤੋਂ ਨਾ ਕੋਈ ਰੈਵਨਿਊ ਇਸ ਚੀਜ਼ ਇਹਦਾ ਪਾਣੀ ਦਾ ਆ ਰਿਹਾ, ਨਾ ਚਲੋ ਵੈਸੇ ਰੈਵਨਿਊ ਜੇ ਨਹੀਂ ਉਹ ਦਿੰਦੇ, ਜਦੋਂ ਕੋਈ ਇਦਾਂ ਦੀ ਇਹਦਾ ਨੁਕਸਾਨ ਹੁੰਦਾ ਇਸ ਪਾਣੀ ਦਾ, ਉਦੋਂ ਤਾਂ ਜਿਹੜੇ ਇਸ ਪਾਣੀ ਦਾ ਇਸਤੇਮਾਲ ਕਰਦੀਆਂ ਸਟੇਟਾਂ ਜਾਂ ਜਿਨ੍ਹਾਂ ਨੂੰ ਇਹ ਪਾਣੀ ਜਾ ਰਿਹਾ, ਉਦੋਂ ਤਾਂ ਉਹਨਾਂ ਨੂੰ ਪੈਕੇਜ ਦੇਣ। ਜਿਹੜਾ ਇਹਦੀ ਮਾਰ ਥੱਲੇ ਇਲਾਕਾ ਆ ਜਾਂਦਾ, ਉਹਨਾਂ ਦੀ ਕੋਈ ਨਾ ਕੋਈ ਉਹਨਾਂ ਨੂੰ ਹੈਲਪ ਕਰਨੀ ਚਾਹੀਦੀ ਹੈ। ਜੇ ਆਪਾਂ ਜੇ ਰਾਜਸਥਾਨ ਤੋਂ ਪੱਥਰ ਲੈਂਦੇ ਹਾਂ ਜਾਂ ਕਿਤੋਂ ਕੋਲਾ ਲੈਂਦੇ ਹਾਂ ਜਾਂ ਕਿਤੋਂ ਕੋਈ ਵੀ ਚੀਜ਼ ਕੁਦਰਤ ਦੀ ਬਖਸ਼ੀ ਨਿਕਲਦੀ ਹੈ ਤੇ ਪੇ ਕਰਕੇ ਆਪਾਂ ਉਹਨਾਂ ਤੋਂ ਲੈਂਦੇ ਹਾਂ, ਤੇ ਆਪਣੇ ਕੋਲੇ ਪਾਣੀ ਹੈ ਤੇ ਪਾਣੀ ਆਪਣਾ ਇੱਦਾਂ ਹੀ ਵੰਡ ਦਿੱਤਾ ਗਿਆ, ਬਹੁਤ ਜ਼ਿਆਦਾ ਪੰਜਾਬ ਨੂੰ ਇਗਨੋਰ ਕੀਤਾ ਗਿਆ ਤੇ ਪੰਜਾਬ ਦਾ ਸਾਰਾ ਪਾਣੀ ਇੱਦਾਂ ਬਰਬਾਦ ਕਰ ਦਿੱਤਾ ਗਿਆ, ਜਿਹਦਾ ਕਾਰਨ ਪੰਜਾਬ ਦੇ ਜੋ ਖੇਤੀ ਲਈ ਪਾਣੀ ਚਾਹੀਦਾ ਸੀ ਉਹ ਪੂਰਾ ਨਾ ਮਿਲਣ ਕਾਰਨ ਫਿਰ ਲੋਕਾਂ ਨੂੰ ਧੜਾ ਧੜ ਕਨੈਕਸ਼ਨ ਦਿੱਤੇ ਗਏ, ਧੜਾ ਧੜ ਬੋਰ ਲੱਗੇ ਤੇ ਥੱਲੇ ਵਾਲਾ ਪਾਣੀ ਕੱਢ ਕੱਢ ਕੇ ਕਈ ਇਲਾਕਿਆਂ 'ਚ ਡਾਰਕ ਜ਼ੋਨ 'ਚ ਚਲੇ ਗਿਆ। ਯਾਨੀ ਕਿ ਕੁਦਰਤ ਨਾਲ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਖਿਲਵਾੜ ਕੀਤਾ ਗਿਆ ਕਿ ਜੋ ਡਾਰਕ ਜ਼ੋਨ 'ਚ ਪਾਣੀ ਚਲੇ ਗਿਆ। ਹੋਰ ਇਹਦੀਆਂ ਕਿੰਨਾ ਸਾਈਡ ਇਫੈਕਟ ਆ, ਕਿੰਨੇ ਹੈਪੇਟਾਈਟਸ ਸੀ ਕਿੰਨਾ ਪੰਜਾਬ ਦੇ ਵਿੱਚ, ਹੋਰ ਬਹੁਤ ਸਾਰੀਆਂ, ਕੈਂਸਰ ਕਿੰਨੀ ਹੈ, ਬਹੁਤ ਸਾਰੀਆਂ ਪ੍ਰੋਬਲਮ ਇਹ ਜੋ ਕੁਦਰਤ ਦੇ ਨਾਲ ਖਿਲਵਾੜ ਕਰਨ ਕਰਕੇ ਪੰਜਾਬ ਇਹਨੂੰ ਝੇਲ ਰਿਹਾ। ਤੇ ਦੂਜੀ ਗੱਲ ਹੈ, ਐਮ ਐਸ ਪੀ ਦੇ ਰਿਹਾ ਝੋਨੇ ਤੇ ਤੇ ਕਣਕ ਤੇ, ਤੇ ਝੋਨਾ ਪੰਜਾਬ ਦੀ ਫਸਲ ਨਹੀਂ ਹੈ, ਇਹ ਵੀ ਦੂਜੇ ਸਟੇਟਾਂ ਨੂੰ ਝੋ ਪੰਜਾਬ ਦਾ ਇਹ ਖਾਣਾ ਨਹੀਂ ਹੈ ਝੋਨਾ ਚਾਵਲ, ਤੇ ਇਹ ਵੀ ਦੂਜੀਆਂ ਸਟੇਟਾਂ ਨੂੰ ਦੇਣ ਲਈ ਪੰਜਾਬ ਨੂੰ ਐਮ ਐਸ ਪੀ ਦੇ ਦੇ ਦਿੱਤੀ ਗਈ ਭਾਰਤ ਸਰਕਾਰ ਵੱਲੋਂ ਕਿ ਇਹ ਝੋਨੇ ਤੇ ਪਾਣੀ ਬਹੁਤ ਲੱਗਦਾ ਤੇ ਪੰਜਾਬ ਦਾ ਪਾਣੀ ਬਰਬਾਦ ਹੋਈ ਜਾਵੇ। ਤੇ ਅਲਟੀਮੇਟਲੀ ਜਦੋਂ ਇਹਦਾ ਪਾਣੀ ਦੀ ਸੰਕਟ ਆਉਣਾ ਆਉਣ ਵਾਲੇ ਸਮੇਂ 'ਚ, ਮਾਹਿਰ ਜੋ ਕਹਿ ਰਹੇ ਆ ਪੱਚੀ ਤੋਂ ਤੀਹ ਸਾਲ ਦੇ ਵਿੱਚ ਪੰਜਾਬ ਦਾ ਜੋ ਥੱਲੇ ਵਾਲਾ ਪਾਣੀ ਹੈ ਕੁਛ ਇਲਾਕਿਆਂ 'ਚ ਬਿਲਕੁਲ ਨਹੀਂ ਰਹਿਣਾ ਵੀ ਆਪਾਂ ਉੱਥੇ ਪਾਣੀ ਕੱਢ ਸਕੀਏ। ਤੇ ਪਾਣੀ ਜੇ ਤੀਹ ਸਾਲ ਬਾਅਦ ਨਾ ਰਿਹਾ ਤੇ ਐਮ ਐਸ ਪੀ ਜਦੋਂ ਫਸਲ ਝੋਨੇ ਦੀ ਲੱਗਣੀ ਆ ਐਟੋਮੈਟਿਕ ਬੰਦ ਹੋ ਜਾਣੀ ਜਿੱਥੇ ਪਾਣੀ ਦੀ ਕਿੱਲਤ ਆ ਗਈ, ਤੇ ਫਿਰ ਐਮ ਐਸ ਪੀ ਬੰਦ ਹੋ, ਜਦੋਂ ਫਸਲ ਹੀ ਬੰਦ ਹੋ ਗਈ ਤੇ ਇਹ ਵੀ ਬੰਦ। ਤੇ ਇਹ ਵੀ ਆਪਾਂ ਨੂੰ ਲੋਲੀਪੋਪ ਦੇ ਕੇ, ਐਮ ਐਸ ਪੀ ਦੇ ਕੇ ਤੇ ਆਪਣਾ ਧਰਤੀ ਦਾ ਪੰਜ ਹਜ਼ਾਰ ਲੀਟਰ ਇੱਕ ਕਿੱਲੋ ਚੌਲ ਪੈਦਾ ਕਰਨ ਲਈ ਆਪਾਂ ਧੜਾ ਧੜ ਜ਼ਮੀਨਾਂ ਚੋਂ ਕੱਢ ਰਹੇ ਹਾਂ। ਤੇ ਦੂਜੀ ਬਿਜਲੀ ਫ੍ਰੀ ਕਰਕੇ ਵੀ ਇਹਨੂੰ ਅਨਕੰਟਰੋਲ ਪਾਣੀ ਦੇ ਉੱਤੇ ਕੋਈ ਅਗਲਾ ਬਟਨ ਨੱਪ ਆਉਂਦਾ, ਸਾਰੀ ਰਾਤ ਚੱਲੀ ਜਾਂਦੀ, ਅੱਠ ਅੱਠ ਘੰਟੇ ਬਿਜਲੀ ਆਉਂਦੀ ਹੈ ਤੇ ਪਾਣੀ ਵੇਸਟ ਹੋਈ ਜਾਂਦਾ। ਇਹਦੇ ਵਿੱਚ ਆਪਣੇ ਪੰਜਾਬੀਆਂ ਦੀ ਵੀ ਗਲਤੀ ਹੈ ਤੇ ਸਰਕਾਰਾਂ ਦੀ ਤਾਂ ਬਹੁਤ ਜ਼ਿਆਦਾ ਨਲਾਇਕੀ ਹੈ ਕਿ ਜੇ ਜਿਹੜੀ ਚੀਜ਼ ਪ੍ਰੋਪਰ ਮੈਨੇਜ ਕਿਸੇ ਚੀਜ਼ ਨੂੰ ਗੌਰਮ ਨਾ ਸਟੇਟ ਸਰਕਾਰ ਨੇ ਕੀਤਾ ਤੇ ਸੈਂਟਰ ਨੇ ਤਾਂ ਇਹਨਾਂ ਨੂੰ ਦੇਣਾ ਹੀ ਕੀ ਹੈ। ਤੇ ਹੁਣ ਜਿਹੜਾ ਆਪਣੇ ਰਾਇਪੇਰੀਅਨ ਕਾਨੂੰਨ ਉਹਦੇ ਤਹਿਤ ਦੇਖ ਲਓ, ਇਹਨਾਂ ਨੇ ਪਾਣੀ ਸਾਰਾ ਇਸ ਤਰੀਕੇ ਨਾਲ ਉਹਨੂੰ ਵੰਡ ਦਿੱਤਾ ਤੇ ਪੰਜਾਬ ਦੇ ਪੱਲੇ ਕੁਛ ਨਹੀਂ ਪਿਆ। ਉਹ ਪਾਣੀ ਜਦੋਂ ਲੋੜ ਹੁੰਦੀ ਹੈ, ਇਹ ਦਰਿਆ ਚੋਂ ਹਰੀਕੇ ਹੈੱਡ ਦੇ ਨੇੜੇ ਤੇੜੇ ਕੋਈ ਪਾਣੀ ਦੀ ਇਹਦੇ ਚੋਂ ਬੂੰਦ ਨਹੀਂ ਕਿਸੇ ਨੂੰ ਮਿਲਦੀ, ਪਰ ਇਹ ਜਦੋਂ ਹੜ੍ਹ ਆਉਂਦਾ ਤੇ ਉਹ ਸਾਰਾ ਇਲਾਕਾ ਡੋਬ ਦਿੰਦਾ ਤੇ ਫਿਰੋਜ਼ਪੁਰ ਤੱਕ ਇਹਦੀ, ਫਾਜ਼ਿਲਕਾ ਤੱਕ ਇਹਦਾ ਮਾਰ ਥੱਲੇ ਆਉਂਦਾ ਇਲਾਕਾ। ਪਰ ਪਾਣੀ ਜਦੋਂ ਲੋੜ ਹੁੰਦੀ ਇਹਦੇ ਚੋਂ ਆਪਾਂ ਨੂੰ ਇੱਕ ਬੂੰਦ ਨਹੀਂ ਮਿਲਦੀ। ਇੱਕ ਛੋਟੀ ਜਿਹੀ ਨਹਿਰ ਨਿਕਲਦੀ ਹੈ, ਸੂਆ ਜਿਹਾ ਕੱਚੀ ਨਹਿਰ, ਉਹ ਜ਼ਰੂਰ ਉਹਦਾ ਥੋੜ੍ਹਾ ਥੋੜ੍ਹਾ, ਉਹ ਵੀ ਯਾਨੀ ਇੱਕ ਕਿਲੋਮੀਟਰ ਨਹਿਰ ਤੋਂ ਇੱਕ ਕਿਲੋਮੀਟਰ ਤੱਕ ਵੀ ਪਾਣੀ ਨਹੀਂ ਜਾਂਦਾ। ਲੋਕਾਂ ਨੇ ਖਾਲੇ ਵੀ ਢਾਹ ਹੁਣ ਢਾਹ ਦਿੱਤੇ ਹੈ ਤੇ ਕਈ ਜਗ੍ਹਾ ਹੁਣ ਅੰਡਰਗਰਾਉਂਡ ਜੋ ਪਾਈਪਾਂ ਪਾਈਆਂ ਗਈਆਂ, ਉਹ ਉਹਦੇ ਨਾਲ ਥੋੜ੍ਹਾ ਬਹੁਤ ਪਹਿਲਾਂ ਨਾਲੋਂ ਵਧਿਆ ਤੇ ਬਾਕੀ ਖਾਲੇ ਲੋਕਾਂ ਨੇ ਢਾਹ ਤੇ ਤੇ ਉਹ ਪਾਣੀ ਜਿਹੜਾ ਨਹਿਰ ਦਾ, ਉਹ ਯਾਨੀ ਜਿਹੜੀ ਨਹਿਰ ਦੇ ਨਾਲ ਨਾਲ ਜ਼ਮੀਨ ਆ ਉਹਨਾਂ ਨੂੰ ਹੀ ਥੋੜ੍ਹਾ ਬਹੁਤ ਮਿਲਦਾ, ਬਾਕੀ ਸਾਰੇ ਖਾਲੇ ਹੀ ਹੈ ਨਹੀਂ ਕਿ ਪਾਣੀ ਦੂਜੀ ਕਿਤੇ ਉੱਥੋਂ ਕਿਲੋਮੀਟਰ ਤੱਕ ਤਾਂ ਬਹੁਤ ਵੱਡੀ ਗੱਲ ਆ, ਕਿਲੋਮੀਟਰ ਤੋਂ ਅੰਦਰ ਅੰਦਰ ਹੀ ਪਾਣੀ ਨਹਿਰ ਤੋਂ ਇਸਤੇਮਾਲ ਹੋ ਰਿਹਾ, ਦੂਰ ਤੱਕ ਨਾ ਕੋਈ ਖਾਲਾ ਤੇ ਨਾ ਕੋਈ ਹੋਰ ਤਰੀਕਾ। ਤੇ ਹੁਣ ਜੇ ਹੜ੍ਹ ਆਏ ਆ ਤੇ ਹੁਣ ਰਾਜਸਥਾਨ ਫੀਡਰ ਵੀ ਬੰਦ ਹੈ ਤੇ ਹਰਿਆਣੇ ਨੂੰ ਵੀ ਜਿਹੜਾ ਜਾਂਦਾ ਉਹ ਵੀ ਬੰਦ ਹੈ। ਹੁਣ ਸਾਰਾ ਪਾਣੀ ਜੋ ਆ ਪੰਜਾਬ ਨੂੰ ਖੋਲ੍ਹਤਾ ਵੀ ਡੁੱਬੇ ਰਹੋ ਹੁਣ। ਹੁਣ ਦੇਖੋ ਇਹ ਇੰਨਾ ਵੱਡਾ ਧੱਕਾ, ਇਹਨੂੰ ਪ੍ਰੋਪਰ ਮੈਨੇਜਮੈਂਟ ਕੀਤੀ ਨਹੀਂ ਜਾ ਰਹੀ ਗੌਰਮੈਂਟ, ਕਿਸੇ ਪਲਾਨਿੰਗ ਨਾਲ ਇਹਦਾ ਕੋਈ ਸਹੀ ਤਰੀਕੇ ਇਸਤੇਮਾਲ ਨਹੀਂ ਕੀਤਾ ਜਾ ਰਿਹਾ, ਜਾਂ ਇਹ ਜਿਹੜਾ ਪਾਣੀ ਹੈ ਇਹਨੂੰ ਕੋਈ ਰੀਚਾਰਜ। ਹੁਣ ਐਡੇ ਵੱਡੇ ਵੱਡੇ ਆਪਣੇ ਖੋਜਾਂ ਹੋ ਗਈਆਂ, ਬੜਾ ਕੁਛ ਅੱਜ ਕੱਲ੍ਹ ਇੰਨੀ ਟੈਕਨੀਕ ਹੈ ਕਿ ਇਹ ਜੋ ਪਾਣੀ ਜਦੋਂ ਇੱਦਾਂ ਜ਼ਿਆਦਾ ਪਾਣੀ ਪਿੱਛੋਂ ਆਉਂਦਾ, ਕੋਈ ਰੀਚਾਰਜ ਸਿਸਟਮ ਦਾ ਪਲਾਨ ਬਣਾਉਣ। ਇਹ ਜੋ ਪਾਣੀ ਹੈ ਕੋਈ ਕੋਈ ਸੌ ਕਿਲੋਮੀਟਰ ਲੰਮੀ ਕੋਈ ਇੱਦਾਂ ਦੀ ਨਹਿਰ ਬਣਾ ਦੇਣ ਵੱਡੀ ਤੇ ਉਹਦੇ ਵਿੱਚ ਜਗ੍ਹਾ ਜਗ੍ਹਾ 'ਤੇ ਥੱਲੇ ਰੀਚਾਰਜ ਪਲਾਂਟ ਲਾਉਣ ਤੇ ਉਹ ਪਾਣੀ ਥੱਲੇ ਭੇਜਿਆ ਜਾਵੇ। ਇੱਕ ਤਾਂ ਨੁਕਸਾਨ ਨਾ ਹੋਵੇ, ਇੱਕ ਥੱਲੇ ਵਾਲਾ ਪਾਣੀ ਰੀਚਾਰਜ ਹੋਵੇ ਤੇ ਜਿਹੜਾ ਇਹ ਪਾਣੀ ਆਪਣਾ ਥੱਲੇ ਵਾਲਾ ਲੋਕ ਕੱਢ ਕੇ ਇਸਤੇਮਾਲ ਕਰ ਰਹੇ ਆ, ਤੇ ਆਉਣ ਵਾਲੇ ਸਮੇਂ ਲਈ ਇਹ ਬਹੁਤ ਲੰਮਾ ਟਾਈਮ ਹੈ, ਇਹਦੇ ਨਾਲ ਆਪਣਾ ਪੰਜਾਬ ਦਾ ਪਾਣੀ ਥੱਲੇ ਵਾਲਾ ਸੇਵ ਰਹੂਗਾ। ਇਹ ਪਲਾਨਿੰਗ ਨਹੀਂ ਹੈ ਗੌਰਮੈਂਟ, ਕੋਈ ਭਾਰਤ ਸਰਕਾਰ ਨਾਲ ਕਿਸੇ ਪਾਲਿਸੀ ਬਣਾ ਕੇ ਕੋਈ ਇਹਦਾ ਫੁੱਲ ਪ੍ਰੂਫ ਇਹਦਾ ਸੋਲਿਊਸ਼ਨ ਵਾਲੇ ਪਾਸੇ ਕੋਈ ਤੁਰ ਨਹੀਂ ਰਿਹਾ। ਤੇ ਡੰਗ ਟਪਾਊ ਜਾਂ ਆਪਣੀ ਜਿੱਦਾਂ ਦੇ ਲੋਕਾਂ ਦੀ ਸਾਈਕੀ ਹੈ ਵੀ ਇੱਕ ਤਤਕਾਲ ਜਿਹੜਾ ਕੰਮ ਟਾਈਮ ਪਾਸ ਕਰਨ ਲਈ ਜਾਣੀ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ। ਲੌਂਗ ਟਾਈਮ ਪਾਲਿਸੀ ਨਹੀਂ ਹੈ ਕੋਈ, ਲੌਂਗ ਟਾਈਮ ਇਹਦਾ ਕੋਈ ਜਿਹੜਾ ਪੱਕੇ ਪੈਰੀ ਹੱਲ ਆ ਉਹ ਕੋਈ ਨਜ਼ਰ ਨਹੀਂ ਆ ਰਿਹਾ। ਨਾ ਕੋਈ ਇੱਦਾਂ ਦੀ ਪਲਾਨਿੰਗ ਬਣ ਰਹੀ ਹੈ, ਨਾ ਕੋਈ ਇੱਦਾਂ ਦੀ ਆਪਣੀ ਲੀਡਰਸ਼ਿਪ ਸੁਹਿਰਦ ਆ ਵੀ ਇਹਨੂੰ ਸਹੀ ਤਰੀਕੇ ਟੈਕਲ ਕੀਤਾ ਜਾਵੇ। ਤੇ ਨਾ ਦੇਖ ਲਓ ਹੋਰ ਤਾਂ ਇਹਨਾਂ ਨੇ ਬਿੱਲ ਕੀ ਭੇਜਣਾ ਦੂਜੀਆਂ ਸਟੇਟਾਂ ਨੂੰ, ਇਹ ਜੋ ਹੜ੍ਹ ਦੀ ਮਾਰ ਦਾ ਹੀ ਪੈਕੇਜ ਦਾ ਬਿੱਲ ਭੇਜ ਦੇਣ ਵੀ ਇਹਦਾ ਜੋ ਤੁਸੀਂ ਫਾਇਦਾ ਲੈਂਦੇ ਹੋ ਵੀ ਇਹ ਸਾਡੇ ਪਾਣੀ ਤੁਹਾਡੇ ਰਾਜਸਥਾਨ ਤੱਕ ਜਾ ਰਿਹਾ, ਬੀਕਾਨੇਰ ਤੱਕ ਤੇ ਹਰਿਆਣੇ 'ਚ ਵੀ ਜਾ ਰਿਹਾ, ਤੇ ਇਹਦਾ ਔਖੀ ਘੜੀ 'ਚ ਤਾਂ ਘੱਟੋ ਘੱਟ ਇਹਨੂੰ ਕੋਈ ਪੈਕੇਜ ਪੰਜਾਬ ਨੂੰ ਦੇ ਦਿਓ ਜਿਹੜਾ ਤੁਹਾਡੇ ਲਈ ਇੰਨਾ ਪਾਣੀ ਤੁਹਾਨੂੰ ਦੇ ਰਿਹਾ ਹੈ।
ਤੇ ਉਹਦਾ ਤੁਸੀਂ ਵੀ ਕੋਈ ਥੋੜ੍ਹਾ ਬਹੁਤ ਸਾਥ ਦਿਓ। ਤੇ ਹੁਣ ਦੂਜੀ ਗੱਲ, ਇਹ ਕੁਛ ਭਰਾ ਕਹਿ ਦਿੰਦੇ ਆ ਜੀ ਹਿਮਾਚਲ ਤੋਂ ਪਿੱਛੋਂ ਆ ਰਿਹਾ ਤੇ ਅੱਗੇ ਪੰਜਾਬ ਤੋਂ ਗਾਂਹ ਦੂਜੀਆਂ ਸਟੇਟਾਂ ਨੂੰ, ਜੋ ਦੇਸ਼ ਇੱਕ ਹੈ, ਤੇ ਜੇ ਹਿਮਾਚਲ ਨਾ ਦੇਵੇ ਤੇ ਫੇਰ ਹਿਮਾਚਲ ਪਾਣੀ ਰੋਕ ਨਹੀਂ ਸਕਦਾ ਕੁਦਰ, ਕਿਉਂਕਿ ਹਿਮਾਚਲ ਕਿੱਧਰ ਨੂੰ ਪਾਣੀ ਕੱਢੂਗਾ? ਪਹਾੜੀ ਏਰੀਆ ਤੋਂ ਅੱਗੇ ਜੋ ਗਰਾਊਂਡ ਸ਼ੁਰੂ ਹੁੰਦਾ ਉਹ ਪੰਜਾਬ ਹੀ ਹੈ, ਤੇ ਉਹਦਾ ਜੋ ਨੈਚੁਰਲ ਵਹਾਅ ਜੋ ਆ ਪਾਣੀ ਦਾ ਉਹ ਪੰਜਾਬ ਵਾਲੀ ਸਾਈਡ ਨੂੰ ਆ। ਦੂਜੀ ਸਾਈਡ ਕਿੱਦਾਂ ਤੁਸੀਂ ਚੇਂਜ ਕਰ ਲੋਗੇ? ਇੱਦਾਂ ਤਾਂ ਫਿਰ ਕੱਲ੍ਹ ਨੂੰ ਚਾਈਨਾ ਪਿੱਛੋਂ ਚਾਈਨਾ ਚੋਂ ਆ ਰਿਹਾ ਪਾਣੀ ਹੈ, ਉਹ ਕਹੂਗਾ ਅਸੀਂ ਰੋਕ ਲੈਂਦੇ ਹਾਂ। ਇਹ ਜਿਹੜੀ ਚੀਜ਼ ਪੋਸੀਬਲ ਨਹੀਂ। ਜੇ ਰੋਕ ਸਕਦੇ ਹੁੰਦੇ ਤੇ ਜੇ ਇੰਨਾ ਪਾਣੀ ਇਹਨਾਂ ਨੇ, ਉਹ ਦੇਖੋ ਕਿੱਥੇ ਬੀਕਾਨੇਰ ਤੋਂ ਅੱਗੇ ਤੱਕ ਪਾਣੀ ਜਾ ਰਿਹਾ ਹੈ, ਜੇ ਕੋਈ ਇੱਦਾਂ ਦਾ ਕੋਈ ਕਰ ਸਕਦੇ ਹੁੰਦੇ ਤੇ ਕਰਦੇ ਨਾ। ਪੰਜਾਬ ਦੇ ਨਾਲ ਜਦੋਂ ਇਹਨਾਂ ਨੇ ਨਹਿਰਾਂ ਬਣਾ ਕੇ ਲੋਕ ਪੰਜਾਬ ਦੇ ਵਿਰੋਧ ਦੇ ਬਾਵਜੂਦ ਦੂਜੀਆਂ ਸਟੇਟਾਂ ਨੂੰ ਪਾਣੀ ਦੇ ਸਕਦੇ ਆ, ਤੇ ਇਹ ਉੱਥੋਂ ਪਿੱਛੋਂ ਵੀ ਰੋਕ ਸਕਦੇ ਆ ਜੇ ਇੱਦਾਂ ਪੋਸੀਬਲ ਹੁੰਦਾ। ਤੇ ਬਾਕੀ ਹੁਣ ਇਹਦਾ ਜੋ ਝਗੜੇ ਦੇ ਵਿੱਚ ਪੈਣ ਦਾ ਕੋਈ ਫਾਇਦਾ ਨਹੀਂ। ਜੇ ਹੁਣ ਚਲੋ ਆਪਾਂ ਰਾਜਸਥਾਨ ਦਾ ਕਹਿ ਸਕਦੇ ਹਾਂ ਵੀ ਉਹਨਾਂ ਦਾ ਕੋਈ ਇਹਦੇ ਤੇ ਰਾਈਟ ਨਹੀਂ ਹੈ, ਹਰਿਆਣਾ ਤਾਂ ਚਲੋ ਆਪਣੇ ਚੋਂ ਨਿਕਲਿਆ, ਉਹ ਤਾਂ ਉਹਨਾਂ ਦਾ ਹੱਕ ਬਣਦਾ ਵੀ ਇੱਕ ਦੇਸ਼ ਆ, ਤੇ ਚਲੋ ਆਪਾਂ ਇਹ ਗੱਲਾਂ ਨਹੀਂ ਕਰਦੇ, ਪਰ ਇਹਦਾ ਜੋ ਪੰਜਾਬ ਨੂੰ ਜਿੰਨੀ ਲੋੜ ਆ ਘੱਟੋ ਘੱਟ ਉਹ ਪੂਰੀ ਲੋੜ ਤਾਂ ਕੀਤੀ ਜਾਵੇ। ਥੱਲੇ ਵਾਲਾ ਜੋ ਪਾਣੀ ਕੱਢ ਕੱਢ ਕੇ ਲੋਕ ਇਸਤੇਮਾਲ ਕਰ ਰਹੇ ਆ, ਡਾਰਕ ਜ਼ੋਨ 'ਚ ਚਲੇ ਗਿਆ। ਜੇ ਇੱਥੇ ਖੇਤੀ ਸੰਕਟ ਆ ਗਿਆ ਤੇ ਹੋਰ ਕੋਈ ਇੱਥੇ ਇੰਡਸਟਰੀ ਨਹੀਂ, ਕੋਈ ਹੋਰ ਕਾਰੋਬਾਰ ਨਹੀਂ, ਕੀ ਕਰਨਗੇ ਲੋਕ? ਇਹਦਾ ਵੀ ਸੋਚਿਆ ਜਾਵੇ ਨਾ। ਜੋ ਲੋਕ ਇਹ ਚੀਜ਼ਾਂ ਕਹਿ ਰਹੇ ਆ ਵਾਰ-ਵਾਰ ਕਿ ਸਾਡੇ ਨਾਲ ਧੱਕਾ ਹੁੰਦਾ, ਤੇ ਕੋਈ ਨਾ ਕੋਈ ਤਾਂ ਇਹਦੇ ਤੇ ਲੋਕਾਂ ਦੀ ਗੱਲ ਸੁਣੋ ਕਦੇ। ਜੇ ਕੋਈ ਸਹੀ ਗੱਲ ਆ ਉਹਨੂੰ ਸਹੀ ਨੂੰ ਇੰਪਲੀਮੈਂਟ ਕੀਤਾ ਜਾਵੇ। ਤੇ ਦੂਜੀ ਗੱਲ, ਚਲੋ ਪਾਣੀ ਜੇ ਰਾਜਸਥਾਨ ਨੂੰ ਵੀ ਚਾਹੀਦਾ ਤੇ ਪੰਜਾਬੀ ਭਾਵੇਂ ਦਿਲ 'ਚ ਦਇਆ ਉਹਨਾਂ ਦੇ, ਪਰ ਪਾਣੀ ਦੀ ਬਹੁਤ ਘਾਟ ਆ। ਪਾਣੀ ਹੁਣ ਜੇ ਆਪਾਂ ਨੂੰ ਉਹ ਰਾਜਸਥਾਨ ਵਾਲਾ ਪਾਣੀ ਨਾ ਉਹਨਾਂ ਨੂੰ ਦੇਣਾ ਹੋਵੇ ਤੇ ਸਾਰਾ ਪੰਜਾਬ ਹੀ ਕਵਰ ਹੁੰਦਾ ਉਹ ਨਹਿਰ ਨਾਲ, ਜਿਹੜਾ ਇੰਦਰਾ ਗਾਂਧੀ ਕਨਾਲ ਬੀਕਾਨੇਰ ਤੱਕ ਜਾ ਰਹੀ ਹੈ, ਉਹ ਨਹਿਰ ਸਾਰਾ ਪੰਜਾਬ ਦਾ ਜੋ ਸਤਲੁਜ ਤੇ ਬਿਆਸ ਦਰਿਆ ਦਾ ਪਾਣੀ ਪੂਰਾ, ਯਾਨੀ ਕਿ ਉਹ ਉਹੀ ਇੱਕ ਨਹਿਰ ਲੈ ਜਾਂਦੀ ਹੈ ਅੱਸੀ ਪਰਸੈਂਟ, ਤੇ ਵੀਹ ਪਰਸੈਂਟ ਪੰਜਾਬ ਦੇ ਕੋਲ ਪਾਣੀ ਦੂਜਾ ਰਹਿ ਜਾਂਦਾ। ਇੱਕ ਨਹਿਰ ਹੋਰ ਆ ਜਿਹੜੀ ਉਹ ਉਹਦੇ ਨਾਲ ਹੋ ਰਿਹਾ, ਤੇ ਉਹ ਵੀ ਜੋ ਭਾਰਤ ਸਰਕਾਰ ਨਾਲ ਕਰਕੇ ਗੱਲਬਾਤ ਪੰਜਾਬ ਸਰਕਾਰ ਇਹਦਾ ਅੰਡਰਗਰਾਉਂਡ ਪਾਈਪਾਂ ਪਾ ਕੇ ਤੇ ਨਹਿਰਾਂ ਤੋਂ ਜਿਹੜਾ ਦੂਰ ਤੱਕ ਪਾਣੀ ਨਹੀਂ ਜਾ ਰਿਹਾ, ਨੇੜੇ ਨੇੜੇ ਖੇਤਾਂ ਨੂੰ ਲੱਗ ਰਿਹਾ ਹੈ। ਇਹ ਪ੍ਰੋਪਰ ਕੋਈ ਇਹਦਾ ਸਿਸਟਮ ਬਣਾਉਣ ਤੇ ਸਾਰੇ ਘੱਟੋ ਘੱਟ ਕੋਈ ਦੋ ਤਿੰਨ ਕਿਲੋਮੀਟਰ ਤੱਕ ਤਾਂ ਪਾਣੀ ਜਾਵੇ ਨਹਿਰਾਂ ਦਾ, ਤੇ ਦੂਜਾ ਥੱਲੇ ਵਾਲਾ ਪਾਣੀ ਫਿਰ ਆਪਣੇ ਆਪ ਘੱਟ ਹੋ ਜੂ ਇਸਤੇਮਾਲ। ਤੇ ਦੂਜਾ ਨਹਿਰ ਦੇ ਪਾਣੀ ਨਾਲ ਉਪਜਾਊ ਸ਼ਕਤੀ ਵੱਧਦੀ ਹੈ ਜ਼ਮੀਨ ਦੀ, ਤੇ ਖਾਦਾਂ ਸਪਰੇਆਂ ਦੀ ਘੱਟ ਘੱਟ ਲੋੜ ਪੈਂਦੀ ਹੈ। ਤੇ ਇਹੀ ਸੋਲਿਊਸ਼ਨ ਆ ਜੇ ਪੰਜਾਬ ਨੂੰ ਲੌਂਗ ਟਾਈਮ ਪਾਲਿਸੀ ਬਣਾ ਕੇ ਸਹੀ ਮਾਇਨੇ 'ਚ ਜੇ ਸੇਵਾ ਕੋਈ ਹੈ ਤੇ ਇਹ ਹੈ, ਇਹ ਕੀਤੀ ਜਾਵੇ, ਲੋਕਾਂ ਨੂੰ ਔਖੀ ਘੜੀ ਚੋਂ ਕੱਢਿਆ ਜਾਵੇ। Thank you, ਸਤਿ ਸ਼੍ਰੀ ਅਕਾਲ।